ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ। ਐਡਰੈਸ ਇੱਕ ਵਾਰੀ ਆਪਣਾ ਇਸ ਨਗਰ ਦਾ ਨੋਟ ਕਰ ਲਿਓ। ਮੇਨ ਸ਼ਹਿਰ ਕਪੂਰਥਲਾ ਆ ਜਾਂਦਾ ਤੇ ਦਸ਼ਮੇਸ਼ ਨਗਰ ਆ ਸੱਜਣੋ ਕਪੂਰਥਲੇ ਸ਼ਹਿਰ ਦਾ। ਤੇ ਇਸ ਵੇਲੇ ਤੁਹਾਨੂੰ ਮਿਲਾਉਣ ਲੱਗੇ ਆ ਸੂਬੇਦਾਰ ਸਾਹਿਬ ਨੂੰ। ਤਾਜੀ ਸੂਈ ਝੋਟੀ ਆਈ ਆ ਤੇ ਸੋਚਿਆ ਤੁਹਾਡੇ ਨਾਲ ਸਾਂਝੀ ਕਰੀਏ, ਕਿਸੇ ਲੈਣ ਵਾਲੇ ਭੈਣ ਭਰਾ ਕੋਲੇ ਪਹੁੰਚ ਜੇ। ਬੜਾ ਚੰਗਾ ਦੁੱਧ ਆ ਤੇ ਜਿੱਥੋਂ ਖਰੀਦੀ ਆ ਉਹ ਮਾਲਕਾਂ ਨੇ ਇਹ ਗੱਲ ਦੱਸੀ ਆ ਵੀ ਹਰਿਆਣੇ ਚੋਂ ਲੈ ਕੇ ਆਏ ਸੀ। ਬਾਕੀ ਚਲੋ ਇਹ ਪ੍ਰਮਾਤਮਾ ਜਾਣਦਾ ਤੇ ਬਾਕੀ ਸੂਬੇਦਾਰ ਤੋਂ ਪੁੱਛ ਲੈਂਦੇ ਆ। ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ, ਜੁੜੇ ਰਹੋ ਐਂਡ ਤੱਕ। ਆਜੋ ਲਈਏ ਡਿਟੇਲ। ਹਾਂ ਸੂਬੇਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ, ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਬਾਈ ਕਿਰਪਾ ਤੁਹਾਡੇ ਆਇਆਂ ਦਾ, ਜੀ ਆਇਆਂ ਨੂੰ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ ਤੁਸੀਂ ਯਾਦ ਕੀਤਾ। ਆਪਣਾ ਨਾਂ ਐਡਰੈਸ ਦੱਸੀਏ?
ਹਾਂਜੀ, ਸੂਬੇਦਾਰ ਕੁਲਵਿੰਦਰ ਸਿੰਘ।
ਹਾਂਜੀ।
ਤੇ ਕਲੋਨੀ ਦਸ਼ਮੇਸ਼ ਨਗਰ, ਨੇੜੇ ਰੇਲ ਕੋਚ ਫੈਕਟਰੀ, ਡਿਸਟ੍ਰਿਕਟ ਕਪੂਰਥਲਾ।
ਹਾਂਜੀ, ਠੀਕ ਆ ਜੀ।
ਹਾਂਜੀ।
ਨੰਬਰ ਜੀ ਆਪਣਾ?
ਨੰਬਰ 7837 545434।
ਠੀਕ ਆ।
ਫਿਰ 7837 545434।
ਤੇ ਹਾਂਜੀ, ਠੀਕ ਆ। ਤੇ ਇਹ ਝੋਟੀ ਸੂਆ ਕਿਹੜਾ ਜੀ?
ਇਹ ਦੂਜਾ ਸੂਆ ਝੋਟੀ।
ਦੂਜਾ ਸੂਆ।
ਹਾਂਜੀ।
ਤੇ ਇਹਦੇ ਮਾਲਕਾਂ ਨੇ ਕੀ ਦੱਸਿਆ ਭਲਾ ਆਪਾਂ ਨੂੰ?
ਇਹ ਮਾਲਕਾਂ ਨੇ ਕਿਹਾ ਜੀ ਇਹ ਝੋਟੀ ਆਪਣੀ ਸੂਈ ਨੂੰ ਅੱਜ 13, ਮਤਲਬ 9 ਤਰੀਕ ਸੂਈ ਹੈ, ਹੈਂ।
ਠੀਕ ਆ।
ਤੇ ਅੱਜ ਦੇਖ ਲਓ ਕਿੰਨੀ, 18 ਹੋਈ ਹੈ।
ਹਾਂਜੀ, ਠੀਕ ਆ ਜੀ।
ਆ 10 ਦਿਨ ਹੋਏ ਸੂਈ ਨੂੰ, ਹੈ ਜੀ। ਤੇ ਇਹਦੇ ਥੱਲੇ ਇਸ ਟਾਈਮ ਕੰਡੇ ਦਾ ਦੁੱਧ ਹੈ 12 ਕਿਲੋ।
ਕੰਡੇ ਵਾਲਾ ਦੁੱਧ 12 ਕਿਲੋ, ਜਿਹੜਾ ਮਰਜ਼ੀ ਭਾਵੇਂ ਚਾਰ ਡੰਗ ਚੋਈ ਜਾਵੇ,
12 ਕਿਲੋ ਜਿਹੜਾ ਮੇਰੇ, ਹਾਂਜੀ, 4 ਦਿਨ ਛੱਡ ਕੇ ਜਦੋਂ ਤਸੱਲੀ ਨਾ ਹੋਏ ਤਬ ਤੱਕ ਚੋਈ ਜਾਓ।
ਵੀ ਆਪਦੀ ਐਨ ਰੂਹ ਸਕੂਨ ਮਿਲੇ ਤਾਂ ਫੇਰ ਟੈਂਪੂ ਲਿਆਵੇ,
ਰੂਹ ਖੁਸ਼ ਕਰੇ ਜੀ। ਹਾਂ, ਫੇਰ ਲਿਆ ਟੈਂਪੂ।
ਹਨਾ?
ਹਾਂਜੀ, 12 ਕਿਲੋ ਦੁੱਧ।
12 ਕਿਲੋ ਦੁੱਧ, ਸੂਆ ਦੂਜਾ।
ਹਾਂਜੀ
ਤੇ ਕੀ ਕਹਿੰਦੇ ਹਰਿਆਣਿਓਂ ਲੈ ਕੇ ਆਏ ਸੀ?
ਹਾਂਜੀ, ਹਰਿਆਣਾ ਉਹਨਾਂ ਆਂਦੀ ਹੈ ਜੀ ਝੋਟੀਆਂ ਉਹਨਾਂ ਨੇ, ਉਹ ਚਾਰ ਪੰਜ ਝੋਟੀਆਂ ਲਿਆਏ ਹਨ।
ਠੀਕ ਆ, ਠੀਕ ਆ।
ਹਾਂ, ਤੇ ਉਹਨਾਂ ਚੋਂ ਇੱਕ ਮੈਂ ਲਿਆਇਆ।
ਚੋਣ ਤਾਂ ਫਿਰਾਂ ਦੀ ਮੈਨੂੰ ਹੀ ਲੱਗਾ, ਲਾਂਭੇ ਵਾਲੀ ਨਹੀਂ।
ਮੈਂ ਕਿਹਾ ਪੁੱਛੋ ਮਤ ਕੇ, ਮੈਂ ਕਿਹਾ ਸਵਾਲ ਹੀ ਪੈਦਾ ਕੋਈ ਨਹੀਂ, ਨਹੀਂ ਯਾਦ ਕਰੂਗਾ ਜ਼ਿੰਦਗੀ ਦਾ।
ਜਿਹੜਾ ਭੈਣ ਭਰਾ ਲੈ ਜੂ ਯਾਦ ਕਰੂ ਵੀ ਸੂਬੇਦਾਰ ਤੋਂ ਮੈਂ ਲੈ ਕੇ ਆਂਦੀ।
ਹੈ ਮੈਂ ਲੈ ਕੇ ਆਏ ਸੀਗੇ, ਮਗਰ ਆ ਗਿਆ ਕੱਟਾ।
ਮਗਰ ਆ ਗਿਆ ਕੱਟਾ, ਕੱਢਿਓ ਬਾਹਰ, ਲੈ ਕਰਾਇਓ ਤੋਰ ਚੱਕ। ਲਓ ਵੀ ਸੱਜਣੋ, ਮੋਹਰਾ ਦੀ ਝੋਟੀ ਆ, ਦੂਜਾ ਸੂਆ, ਲੇਵੇ ਭਾਂਡੇ ਦੀ ਬੜੀ ਸਾਫ ਸੁਥਰੀ ਆ, ਮਿਲਕ ਵੇਨ ਬੜੀ ਪੂਰੀ ਟੌਪ ਦੀ ਆਉਂਦੀ ਆ।
ਮੈਂ ਕਿਹਾ ਗੱਲ ਹੀ ਛੱਡੋ
ਕਰੋ ਚੈੱਕ, ਲੇਵੇ ਦੀ ਬਰੀਕੀ ਵੇਖੋ ਲੱਗੀ। ਤੇ ਹਜੇ ਸੱਜਣੋ ਇਹਨੂੰ ਚੋਈ ਨੂੰ ਵੀ ਕੋਈ ਬਾਹਲਾ ਟਾਈਮ ਨਹੀਂ ਹੋਇਆ, ਹਨਾ? ਸੁਬਾਹ ਕਿੰਨੇ ਵਜੇ ਦੀ ਚਵਾਈ ਆ?
ਇਹ ਸਵੇਰੇ ਬਾਪਾ ਤੁਸੀਂ 6 ਵਜੇ, 6, 6:15 ਲਾ ਲਓ।
6 ਵਜੇ ਦੀ ਚਵਾਈ ਆ ਸੱਜਣੋ। ਤੇ ਹਜੇ ਸਮਾਂ ਜਿਹੜਾ 1, 12:30, 1 ਇੱਥੇ ਜੇ ਟਾਈਮ ਆ।
ਹਾਂ
ਤੇ ਕਰ ਲਓ ਚੈੱਕ, ਵੇਖੋ, ਤੇ ਜਿੱਧਰ ਨੂੰ ਮਰਜ਼ੀ ਲੈ ਜਾਓ ਫੜ ਕੇ, ਹਨਾ ਕਰਮਾਂ ਵਾਲੀ ਨੂੰ, ਹਨਾ?
ਹਾਂ, ਪਰਵਾਹ ਹੀ ਨਹੀਂ, ਭਾਵੇਂ ਬੱਚਾ ਫੜੀ ਫਿਰੇ।
ਹਾਂ, ਨਹੀਂ ਜੈਲੀ ਜੂਲੀ ਬਹੁਤ ਆ।
ਹਾਂ
ਕਿਆ ਬਾਤ ਆ ਸੱਜਣੋ, ਵੇਖੋ ਹੈ ਨਾ ਮੋਹਰਾ ਦਾ, ਜਿਵੇਂ ਕਹਿ ਦਈਏ ਵੀ ਕਰਮਾਂ ਵਾਲੀ ਘਰੇ ਰੱਖਣ ਵਾਲਾ ਪੀਸ।
ਹਾਂ,
ਥਣ ਜਿਹੜਾ ਕਰਮਾਂ ਵਾਲੀ ਨੂੰ ਲੱਗਾ ਨਾ ਸੱਜਣੋ, ਬੜੇ ਕੰਮ ਦਾ ਲੱਗਾ। ਚਲੋ ਬਾਕੀ ਮੱਝ ਜਿਹੜੀ ਆ ਉਹ ਆਪਦੀ ਜਗ੍ਹਾ ਤੇ, ਥਣ ਬਾਹਲਾ ਪਾਵਰ ਵਾਲਾ ਲੱਗਾ, ਕਿਉਂਕਿ ਇਹ ਥਣ ਬਹੁਤ ਵਿਰਲਾ ਮਿਲਦਾ। ਮੁੱਠੀ ਭਰ ਥਣ ਆ ਤੇ ਚਵਾਈ ਲੱਗੀ ਆ। ਗੱਲਾਂ ਬਾਤਾਂ ਹੋਈਆਂ, ਕੈਪਟਨ ਸਾਹਿਬ ਕਹਿੰਦੇ ਵੀ ਐਨ ਕਰਮਾਂ ਵਾਲੀ ਨੂੰ ਨਾ ਰੂੰ ਵਰਗੀ ਪੋਲੀ। ਇਹ ਆਹ ਵੇਖੋ, ਇਹਦੀ ਮਿਲਕ ਵੇਨ ਦੂਜੇ ਪਾਸੇ ਵੀ ਐਂ ਹੀ ਆਉਂਦੀ ਆ। ਗਾੜੀ ਦੀ ਗੱਲ ਹੋਈ ਤੇ 2 ਕਿਲੋ ਵਾਂਗੂ ਗਾੜ ਹੀ ਆ, ਹਨਾ?
ਹਾਂਜੀ, 2 ਕਿਲੋ ਗਾੜ ਹੀ ਹੈ ਝੋਟੀ ਦੀ।
ਠੀਕ ਆ।
ਹਾਂਜੀ।
ਤੇ ਆਇਓ ਮਾੜਾ ਜਿਹਾ ਕੈਮਰੇ ਤੇ ਤੇ ਦੱਸਿਓ ਫਿਰ ਦੇ ਕਿੰਨੇ ਦੀ ਦਈਏ। ਉਹਨਾਂ ਨੇ ਕਹਿਣਾ ਦੋਵੇਂ ਸਿਫਤਾਂ ਦੇ ਪੁੱਲ ਬੰਨ੍ਹੀ ਜਾਂਦੇ ਆ ਤੇ ਮੁੱਲ ਨਾ ਕਿਤੇ ਵੱਧ ਕਰ ਲਏ।
ਇਹ ਤੇ ਸੋਨਾ ਹੈ, ਸੋਨਾ।
ਠੀਕ ਆ।
ਸੋਨਾ।
ਸ਼ੁਕਰ ਆ ਮਹਾਰਾਜ ਦਾ, ਹਨਾ?
ਹਾਂਜੀ।
ਕਾਲਾ ਗੋਲਡ।
ਕਾਲਾ ਗੋਲਡ।
ਤੇ ਫੇਰ ਹੁਣ ਇਹਦਾ ਰੇਟ ਕਾਲੇ ਗੋਲਡ ਦਾ ਕਿੰਨਾ?
1.10 ਕਰ ਦਈਏ, 1.10।
ਠੀਕ ਆ। ਦੇ ਕਿੰਨੇ ਦੀ ਦਈਏ?
ਕੋਈ ਭੈਣ ਭਰਾ ਦਾ ਮਾਨ ਤਾਨ ਤੇ ਕਰਨਾ ਪੈਂਦਾ ਹੀ ਹੈ।
ਕਰਨਾ, ਜਿਹੜਾ ਦੂਰੋਂ ਨੇੜਿਓਂ ਆਉਂਦਾ ਹੈ ਨਾ, ਉਹਨੂੰ ਚਾਹ ਵੀ ਪਿਆਉਣੀ ਪੈਣੀ, ਉਹਨੂੰ ਬਿਸਕੁਟ ਵੀ ਖਵਾਉਣੇ ਪੈਣੇ, ਹਨਾ? ਠੰਡਾ ਤੱਤਾ ਵੀ ਦੇਣਾ ਪੈਣਾ।
ਸਭ ਕੁਝ ਉਹਨਾਂ ਦਾ ਹੀ ਹੈ।
ਉਹਨਾਂ ਦਾ ਹੀ ਹੈ, ਪਿਆਰ ਆ।
ਭੈਣ ਭਰਾਵਾਂ ਦਾ ਹੀ ਹੁੰਦਾ ਸਭ ਕੁਝ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਤੁਸੀਂ ਸਿਆਣੇ, ਚੱਲ ਤੁਹਾਡਾ ਯਾਰ ਤੁਹਾਡਾ ਤਜਰਬਾ ਮੰਨਦੇ ਆ, ਤੁਸੀਂ ਲਾਓ ਹਿਸਾਬ ਕਿਤਾਬ।
1.6 ਦੀ ਦੇ ਦਈਏ?
1.6 ਦੀ।
ਵੇਖੀ ਜਾਊ।
ਕਰ ਦਈਏ ਫਿਰ?
ਹੋਰ।
ਚਲੋ ਦੇਖੀਏ, ਤੁਹਾਡੀ ਯਾਰ ਕੰਮ ਮੰਨ ਲੈਂਦੇ ਆ।
1.6 ਦੀ, ਹੈ ਨਾ?
1.6 ਦੀ ਕਰ ਦੇ।
ਜਿਹੜਾ ਲੈ ਗਿਆ ਯਾਦ ਕਰੂ।
ਯਾਦ ਕਰੂ ਜ਼ਿੰਦਗੀ ਮੈਂ ਯਾਦ ਆ।
ਨਹੀਂ, ਠੀਕ ਹੈ, ਕਰਿਓ ਪਿੱਛੋਂ ਐ ਨੂੰ। ਲਓ ਵੀ ਸੱਜਣੋ, 1.10 ਡਿਮਾਂਡ ਆ ਤੇ 1 ਲੱਖ ਤੇ 6000 ਦੀ ਸੂਬੇਦਾਰ ਸਾਹਿਬ ਕਹਿੰਦੇ ਵੀ ਦੇ ਦੇ। 12 ਕਿਲੋ ਦੁੱਧ ਕੰਡੇ ਵਾਲਾ, ਲੀਟਰਾਂ ਵਾਲਾ ਨਹੀਂਗਾ। ਤੁਸੀਂ ਚੋ ਕੇ ਲੈ ਜਿਓ ਬੇਸ਼ੱਕ ਦੀ, ਕਿਉਂਕਿ ਪੈਸੇ ਖਰਚਣੇ ਆ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖੋ।
ਹੁਣ ਕੋ ਬਸ ਐਵੇਂ ਛੋਟ ਛੱਪਾ ਕੋਈ ਮਾੜਾ ਮੋਟਾ ਜਿਹਾ ਹੈ।
ਠੀਕ ਆ, ਧੰਨਵਾਦ, ਧੰਨਵਾਦ, ਕੋਈ ਗੱਲ ਨਹੀਂ, ਕੋਈ ਗੱਲ।